ਆਪੇ ਪਹੁੰਚੋ ਪਹਿਲੇ ਦੇਖੋ ਜੋ ਨੌਜਵਾਨਾਂ ਵੱਲੋਂ ਪ੍ਰਾਲਾ ਕਰਾਇਆ ਗਿਆ ਬਹੁਤ ਚੰਗਾ ਪ੍ਰਾਲਾ ਕਰਾਇਆ ਗਿਆ ਜੇਕਰ ਦੇਖੋ ਇਹਦਾ ਸਾਰੀ ਜੀ ਐਕਟੀਵਿਟੀ ਜੇਕਰ ਇਸ ਤਰ੍ਹਾਂ ਦੇ ਹੁੰਦੇ ਆ ਰਹਿਣਗੇ ਜਿਆਦਾ ਟੂਰਨਾਮੈਂਟ ਹੁੰਦੇ ਰਹਿਣਗੇ ਜਿਵੇਂ ਕਿ ਸਾਡੇ ਨੌਜਵਾਨ ਨਸ਼ੇ ਦੀ ਦਲਦਲ ਦੇ ਵਿੱਚ ਫਸਦੇ ਜਾ ਰਹੇ ਨੇਗੇ ਇਹਦਾ ਕਾਰਨ ਇਹ ਹੈ ਕਿਉਂਕਿ ਨੌਜਵਾਨ ਗਰਾਊਂਡਾਂ ਨਾਲੋਂ ਹੁਣ ਟੁੱਟ ਗਏ ਪਿਛਲੇ ਸਮੇਂ ਦੇ ਵਿੱਚ ਨੌਜਵਾਨ ਗਰਾਊਂਡਾਂ ਦੇ ਵਿੱਚ ਕਿਵੇਂ ਮੇਲੇ ਲੱਗੇ ਹੁੰਦੇ ਪਹਿਲਾਂ ਜਦੋਂ ਆਪਣੇ ਵਰੀ ਜਦੋਂ ਮੈਂ ਦੇਖਦਾ ਹੁੰਦਾ ਜਦੋਂ ਮੈਂ ਛੋਟਾ ਜਿਹਾ ਸੀਗਾ ਨਾ ਆਪਾਂ ਨੂੰ ਬਾਰੀ ਨਾ ਮਿਲਦੀ ਹੁੰਦੀ ਹੁਣ ਗਰਾਊਂਡ ਖਾਲੀ ਹੋ ਗ ਇੱਕ ਤਾਂ ਨਸ਼ੇ ਦਾ ਕਾਰਨ ਤੇ ਦੂਜਾ ਪ੍ਰਵਾਸ ਦਾ ਕਾਰਨ ਬਹੁਤ ਵੱਡਾ ਹੈ ਤੁਹਾਨੂੰ ਪਤਾ ਹੀ ਆ ਕਿ ਜਿਹੜੀ ਮੈਂ ਪ੍ਰਵਾਸ ਦੀ ਲੜਾਈ ਆ ਨੌਜਵਾਨਾਂ ਨੂੰ ਹੁਣ ਮੈਂ ਕਿੰਨੇ ਜਿੱਥੇ ਵੀ ਮੈਂ ਕਿਤੇ ਜਾ ਮੈਂ ਫਾਰਨ ਜਾਣਾ ਜਾਂ ਮੈਂ ਇੱਥੇ ਵੀ ਮੇਰੀ ਇੱਕੋ ਹੀ ਜੜੀ جنگ ਆ ਕਿ ਮੈਂ ਨੌਜਵਾਨਾਂ ਨੂੰ ਇੱਥੇ ਆਪਣੇ ਪੰਜਾਬ ਦੇ ਵਿੱਚ ਰੱਖਾਂ ਆ ਇੱਥੇ ਸਾਡੇ ਪੰਜਾਬ ਦੇ ਵਿੱਚ ਨੌਜਵਾਨ ਰਹਿਣ ਕਿਉਂਕਿ ਸਾਰੇ ਨੌਜਵਾਨ ਵੱਡੀ ਮਾਤਰਾ ਦੇ ਵਿੱਚ ਬਾਹਰ ਚਲੇ ਗਏ ਤੁਸੀਂ ਇਹ ਦੇਖੋ ਜਿੰਮਾਂ ਖਾਲੀ ਹੋ ਗਈਆਂ ਸਾਡੀਆਂ ਸਾਡੇ ਗਰਾਊਂਡ ਖਾਲੀ ਹੋ ਗਏ ਰਹਿੰਦੇ ਸਾਡੇ ਨੌਜਵਾਨ ਨਸ਼ਿਆਂ ਦੇ ਵਿੱਚ ਵੜ ਗਏ ਦੇਖੋ ਆਪਣੀ ਕੋਸ਼ਿਸ਼ ਜਾਰੀ ਰਹਿਣੀ ਚਾਹੀਦੀ ਹੈ ਕਿ ਆਪਾਂ ਜਿਹੜੀ ਆਪਣੇ ਆਉਣ ਵਾਲੀ ਪੀੜ ਉਹਨੂੰ ਨਸ਼ਿਆਂ ਤੋਂ ਦੂਰ ਕਰੀਏ ਤੇ ਉਹਨੂੰ ਜਿਹੜਾ ਕਿ ਸਾਡਾ ਜਿਹੜੇ ਸਾਡੇ ਕਾਲਜ ਬੰਦ ਹੋ ਗਏ ਜਿਵੇਂ ਬਾਈ ਜੀ ਦੇਖੋ ਤੁਸੀਂ ਇੱਥੇ ਦੇਖੋ ਨਾ ਬੇਰੇ ਸਰਕਾਰੀ ਕਾਲ ਦਾ ਹਾਲ ਦੇਖ ਲਿਓ ਪ੍ਰਾਈਵੇਟ ਕਾਲਜਾਂ ਦਾ ਹਾਲ ਦੇਖ ਲਿਓ ਸਾਡੇ ਕਾਲਜਾਂ ਨੂੰ ਜਿੰਦੇ ਲਾ ਕੇ ਯੂਨੀਵਰਸਿਟੀ ਸਾਡੀਆਂ ਘਾਟੇ ਚੱਲੀ ਜਾਂਦੀਆਂ ਇਹ ਜਿਹੜੀਆਂ ਸਾਡੀਆਂ ਪੰਜਾਬ ਦੀਆਂ ਨੌਜਵਾਨੀ ਦੇ ਵੱਡੀਆਂ ਸਮੱਸਿਆ ਨੇ ਸਾਨੂੰ ਲੋੜ ਆ ਸਾਡੀ ਜਵਾਨੀ ਨੂੰ ਸਾਹਮਣ ਦੀ ਚਾਹੇ ਉਹ ਗਰਾਉਂਡਾਂ ਜਰੀਏ ਸਾਹਮਣੀਏ ਚਾਹੇ ਉਹ ਪੜ੍ਹਾਈ ਜਰੀਏ ਸਾਹਮਣੀਏ ਇਹ ਸਾਡੀ ਸਭ ਤੋਂ ਵੱਡੀ ਚੀਜ਼ ਆ ਕਿਉਂਕਿ ਆਉਣ ਵਾਲਾ ਭਵਿੱਖ ਨੌਜਵਾਨੀ ਹੁੰਦੀ ਆ ਮੇਰੀ ਤਾਂ ਤੁਹਾਨੂੰ ਪਤਾ ਕਿ ਨੌਜਵਾਨਾਂ ਇੱਥੇ ਨੌਜਵਾਨਾਂ ਨੇ ਬੁਲਾਇਆ ਨਾਬੇ ਦੇ ਲੋਕਾਂ ਨੇ ਬੁਲਾਇਆ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹੀ ਗੱਲ ਕਹਿਣਿਆ ਕਿ ਨੌਜਵਾਨਾਂ ਨੂੰ ਅਸੀਂ ਜਿੰਨਾ ਗਰਾਊਂਡਾਂ ਨਾਲ ਜੋੜ ਲਾਂਗੇ ਜਿਹੜਾ ਨੌਜਵਾਨ ਗਰਾਊਂਡ ਨਾਲ ਜੁੜ ਗਿਆ ਜਾਂ ਜੰਮਣਾ ਜੁੜ ਗਿਆ ਉਹ ਨਸ਼ੇ ਵਾਲੇ ਪਾਸੇ ਜਾਂਦਾ ਹੀ ਨਹੀਂ ਇਹਨੇ ਪੰਜਾਬ ਦੇ ਨੌਜਵਾਨ ਜਿਹੜਾ ਇਹ ਨਸ਼ੇ ਵੱਲ ਜਾ ਰਹੇ ਨੇ ਤੁਸੀਂ ਉਹਨਾਂ ਪਰ ਕੀ ਕਹੋ ਦੇਖੋ ਭਾਈ ਨਸ਼ਾ ਦਾ ਤੁਹਾਨੂੰ ਪਤਾ ਇੱਕ ਸਮੱਸਿਆ ਆਪਣੇ ਪੰਜਾਬ ਦੀ ਬਹੁਤ ਵੱਡੀ ਆ ਹਨਾ ਸਰਕਾਰ ਕਹਿੰਦੀ ਆ ਬੰਦ ਹੋ ਗਏ ਲੱਗਦਾ ਨਾਬੇ ਦੇ ਵਿੱਚ ਭਾਈ ਜੀ ਬਹੁਤ ਨਸ਼ਾ ਨਾਬੇ ਦੇ ਵਿੱਚ ਬਹੁਤ ਜ਼ਿਆਦਾ ਨਸ਼ਾ ਨਾਬਾ ਪੰਜਾਬ ਦੀ ਇੱਕ ਹੱਬ ਮੰਨਿਆ ਜਾਂਦਾ ਨਸ਼ੇ ਦੇ ਵਿੱਚ ਜਿਹੜਾ ਇਹ ਇੱਥੇ ਪ੍ਰਾਲਾ ਕਰ ਰਹੇ ਨੇਗੇ ਬਹੁਤ ਚੰਗਾ ਪ੍ਰਾਲਾ ਕਰ ਰਹੇ ਨੇਗੇ ਇਹ ਜਿਹੜੇ ਨੌਜਵਾਨ ਨੇ ਇਹਨਾਂ ਨੂੰ ਜਿਵੇਂ ਪ੍ਰਸ਼ਾਸਨ ਖੜਾ ਇਹਨਾਂ ਦਾ ਵੀ ਸਾਥ ਦੇਣਾ ਚਾਹੀਦਾ ਹਨਾ ਇੱਥੇ ਬਹੁਤ ਵੱਡੀ ਹੱਬ ਬਣੀ ਹੋਈ ਆ ਪਿਛਲੀਆਂ ਸਰਕਾਰਾਂ ਦੀ ਆਪਾਂ ਗੱਲ ਕਰੀਏ ਜਾਂ ਹੋਰਾਂ ਦੀ ਗੱਲ ਕਰੀਏ ਇੱਥੇ ਇਹ ਜਿਹੜੀ ਜਾੜੇ ਤੋਂ ਪਟਣ ਵਾਲੀ ਆ ਨਸ਼ਾ ਦੇਖੋ ਬੰਤਾਂ ਨਹੀਂ ਹੋਇਆ ਨਸ਼ਾ ਬੰਦ ਕਰਾਉਣ ਨੂੰ ਕੋਈ ਵੱਡੀ ਗੱਲ ਤਾਂ ਨਹੀਂ ਹੈਗੀ ਮੈਂ ਕੋਈ ਪੋਲਿਟੀਕਲ ਬਿਆਨ ਨਹੀਂ ਦੇਵਾਂਗਾ ਦੇਖੋ ਮੈਂ ਆਪਣੇ ਪਿੰਡ ਦੇ ਵਿੱਚ ਬਹਿਣਾ ਬਾਈ ਮੱਲਾਲਾਲ ਕਰੋੜਾਂ ਰੁਪਏ ਲੋਕਾਂ ਦਾ ਕਢਾਤਾ ਹੋ ਕਿੰਨੀਆਂ ਕੁੜੀਆਂ ਤੋੜਤੀਆਂ ਹੋਣਗੀਆਂ ਇਹ ਮੈਂ ਸਾਡੇ ਜਿਹੜੇ ਰਾਜਨੀਤਿਕ ਬੰਦਿਆਂ ਨੂੰ ਪਾਵਰ ਵਾਲਿਆਂ ਨੂੰ ਮੈਂ ਬੇਨਤੀ ਕਰਦਾ ਜਦੋਂ ਆਪਾਂ ਇਸ ਪ੍ਰਕਾਰ ਨਾਲ ਪ੍ਰਸ਼ਾਸਨ ਦਾ ਸਹਿਯੋਗ ਕਰਾਂਗੇ ਜਾਂ ਦੇਵਾਂਗੇ ਜਿਨ੍ਹਾਂ ਕੋਲੇ ਪਾਵਰ ਆ ਜੈਥੋਂ ਦੇ ਐਮ.ਐਲ.ਏ ਸਾਹਿਬ ਨੇ ਉਹਨਾਂ ਨੂੰ ਮੈਂ ਬੇਨਤੀ ਕਰਦਾ ਜੇ ਨਾਲ ਆਪਾਂ ਉਸ ਤਰ੍ਹਾਂ ਫਿਰਾਂਗੇ ਤਾਂ ਨਸ਼ਾ ਬੰਦ ਕਰਨਾ ਕੋਈ ਬੜੀ ਵੱਡੀ ਲੰਮੀ ਚੌੜੀ ਗੱਲ ਨਹੀਂ ਹੈਗੀ ਸਰਕਾਰ ਤਾਂ ਜਗ੍ਹਾ ਜਗ੍ਹਾ ਤੇ ਛਾਪੇ ਮਾਰ ਰਹੀ ਹੈ ਜਿਹੜਾ ਨਸ਼ਾ ਵੇਚ ਰਿਹਾ ਹੈ ਪ੍ਰਾਪਰਟੀ ਸੀਲ ਕਰ ਰਹੀ ਹੈ ਉਸ ਕਰ ਨਸ਼ਾ ਹੁਣ ਕਈ ਜਗ੍ਹਾ ਸੀਲ ਹੋ ਰਹੀਆਂ ਨੇ ਪ੍ਰਾਪਰਟੀ ਦੇਖੋ ਇਹੋ ਹੁਣ ਕੀ ਕਹੀਏ ਹੁਣ ਨਸ਼ਾ ਮੈਂ ਤਾਂ ਇੱਕ ਗੱਲ ਤੁਸੀਂ ਮੈਂ ਦੋ ਤਿੰਨ ਮੇਰੇ ਕੋਲ ਤੁਹਾਡੇ ਕੋਲੇ ਧਾਰਨਾ ਤੁਹਾਨੂੰ ਮੈਂ ਦੇ ਕੇ ਦੱਸ ਦਿੰਨਾ ਪੰਜਾਬ ਪੁਲਿਸ ਦੇ ਪ੍ਰਸ਼ਾਸਨ ਦੇ ਉਹਨਾਂ ਪੁਲਿਸ ਦੇ ਸਾਰੇ ਨਹੀਂ ਹੈਗਾ ਜਿੰਨਾ ਦੇ ਵਿੱਚ ਪੋਲਿਟੀਕਲ ਸਿਸਟਮ ਇਨਵੋਲਵ ਹੁੰਦਾ ਨਾ ਇਹਦੇ ਵਿੱਚ ਕਾਰਨ ਕੀ ਹੁੰਦਾ ਜਦੋਂ ਆਪਾਂ ਪ੍ਰਸ਼ਾਸਨ ਨੂੰ ਖੁੱਲ੍ਹ ਦਿੰਨੇ ਆ ਕਿ ਜੇ ਹਲਾ ਤੁਸੀਂ ਆਪਣੀ ਡਿਊਟੀ ਆਪ ਕਰੋ ਉਦੋਂ ਤੁਸੀਂ ਦੇਖੋ ਕਰੋਨਾ ਦਾ ਟਾਈਮ ਦੇਖੋ ਲੋਕਾਂ ਨੂੰ ਘਰੋਂ ਬਾਹਰ ਨਹੀਂ ਨਿਕਲਣਾ ਪੰਜਾਬ ਪੁਲਿਸ ਬਹੁਤ ਕਾਬਿਲ ਆ ਮੈਂ ਇਸ ਜੀ ਤੇ ਕੋਈ ਕਿੰਤੂ ਪ੍ਰੰਤੂ ਨਹੀਂ ਕਰਦਾ ਪਰ ਜਿਹੜਾ ਪੋਲਿਟੀਕਲ ਸਿਸਟਮ ਆ ਨਾ ਉਹ ਤੁਹਾਨੂੰ ਬਤਾ ਦਬਾ ਦੇ ਹੇਟ ਕਿਵੇਂ ਨਾ ਕਿਵੇਂ ਉਹ ਮਾੜਾ ਜਿਹ ਸਰ ਜੀ ਸਾਪਨਾ ਪ੍ਰਸ਼ਾਸਨ ਨੂੰ ਖੁੱਲ੍ਹ ਦਿੱਤੀ ਨਹੀਂ ਜਾਂਦੀ ਪੋਲਿਟੀਕਲ ਪ੍ਰੈਸ਼ਰ ਨੋ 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 ਨਾ ਬਾਈ ਜੀ ਦੇਖੋ ਕਾਬਲੀ ਦੇ ਅਧਾਰ ਤੇ ਤੁਹਾਨੂੰ ਐਸ ਐਚਓ ਲੱਗਦੇ ਨੇ ਕਿ ਹੁਣ ਮੈਂ ਤਾਂ ਜਿਹੜੀ ਗੱਲ ਮੈਂ ਗੱਲਾਂ ਬੋਲਣਾ ਨਹੀਂ ਚਾਹੁੰਦਾ ਇਹਦਾ ਸਪਾਰਸਾਂ ਦੇ ਅਧਾਰ ਤੇ ਲੱਗਦੇ ਨੇ ਹੈਨਾ ਇਹ ਚੀਜ਼ ਆ ਹੁਣ ਤੁਹਾਨੂੰ ਪਤਾ ਹੀ ਆ ਵੀ ਕੱਲਾ ਬਦਲਾ ਬਦਲੂ ਕੁਛ ਨਹੀਂ ਹੈ ਅੱਛਾ ਹੈ ਕੋਈ ਪ੍ਰੂਫ ਸਪਾਰਸ ਬਾਈ ਜੀ ਮੈਂ ਤਾਂ ਸ਼ਰਯਾਮ ਬੋਲਦਾ ਹੁਣ ਐਸ ਐਚਓ ਕਿਵੇਂ ਲੱਗਦਾ ਹੁਣ ਮੇਰੇ ਵਰਗੇ ਅਸੀਂ ਸਾਰਾ ਆਪਾਂ ਦੇਖਦੇ ਹੀ ਆ ਕਿ ਤੁਸੀਂ ਦੱਸੋ ਕਿਹੜਾ ਐਸ ਐਚਓ ਕਈ ਥਾਂ ਮੈਂ ਤੁਸੀਂ ਇਹ ਦੇਖ ਲਓ ਸਬ ਅਨਸਪੈਕਟਰ ਐਸ ਐਚਓ ਲਾਏ ਪਏ ਹੈਣਾ ਇਹ ਹੋਈ ਤਾਂ ਹੁਣ ਸਾਰਿਆਂ ਨੂੰ ਸਰਿਆਮ ਗੱਲ ਦਾ ਪਤਾ ਹੀ ਆ ਇਹ ਗੱਲ ਆ ਵੀ ਜਿਹੜਾ ਬੰਦਾ ਕੋਈ ਚੰਗਾ ਪੁਲਿਸਦਾਰ ਇਮਾਨਦਾਰ ਵੀ ਕੰਮ ਕਰਨਾ ਚਾਹੁੰਦਾ ਉਹਨੂੰ ਪੋਲੀਟੀਕਲ ਸਿਸਟਮ ਕਰ ਨਹੀਂ ਹੁੰਦਾ ਕੰਮ ਅੱਜ ਨਾਬੇ ਦੇ ਨੌਜਵਾਨਾਂ ਨੂੰ ਕੀ ਕਹਿਣਾ ਚਾਹੁੰਦੇ ਜੀ ਨਾਬੇ ਦੇ ਨੌਜਵਾਨਾਂ ਨੂੰ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਮੇਰੇ ਭਰਾ ਭੋ ਮੇਰੇ ਵੀਰੋ ਦੇਖੋ ਜਿਹੜੀ ਕਿ ਇਹ ਸਮੱਸਿਆ ਇੱਥੇ ਨਸ਼ੇ ਦੀ ਬਹੁਤ ਵੱਡੀ ਸਮੱਸਿਆ ਹੈ ਜਿਹੜੇ ਇਹ ਸਾਰੇ ਨੌਜਵਾਨ ਨੇਗੇ ਇਹ ਸਾਰੇ ਜਾਗਜੰਮੇਰ ਵਾਲੇ ਨੇ ਇਹ ਪ੍ਰਸ਼ਾਸਨ ਨਾਲ ਸਾਥ ਦੇਣ ਆਪਣੇ ਤਰੀਕੇ ਤੇ ਆਪ ਹੱਲਾ ਬੋਲਣੇ ਨਸ਼ੇ ਦੀ ਜਿਹੜੀ ਜੜ੍ਹ ਇਥੋਂ ਪੱਟਣ ਇਥੋਂ ਨਸ਼ਾ ਪ ਇੱਕ ਬਸਤੀ ਹੈ ਬਸਤੀ ਆ ਉੱਥੇ ਸੀ ਪਹਿਲਾਂ ਵੀ ਇੱਕ ਵਾਰੀਆਂ ਆਏ ਸੀਗੇ ਉਹ ਬਸਤੀ ਵਾਲੇ ਸਰਯਾਮ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਪਰ ਵੀ ਜਿਹੜਾ ਸਕੰਦਾ ਇਹ ਨੌਜਵਾਨ ਕਸਨ ਪ੍ਰਸ਼ਾਸਨ ਨਾਲ ਮਿਲ ਕੇ ਸਹਿਯੋਗ ਦੇਣ ਸਾਥ ਦੇਣ ਤਾਂ ਇਹ ਜੜਪੱਤੀ ਜਾ ਸਕਦੀ ਹੈ ਪ੍ਰਸ਼ਾਸਨ ਵੱਲੋਂ ਉਹ ਚੈਕਿੰਗ ਹੁੰਦੀ ਆ ਪਰ ਚੈਕਿੰਗ ਤਾਂ ਹੁੰਦੀ ਆ ਪਰ ਉਹ ਢੀਠੀ ਇੰਨੇ ਨੇਗੇ ਢੀਠੀ ਵੀ ਬਹੁਤ ਨੇਗੇ ਕਈ ਵਾਰੀ ਪ੍ਰਸ਼ਾਸਨ ਤੋਂ ਵੀ ਬਾਹਰ ਦੀ ਗੱਲ ਆ ਉਹ ਜਦੋਂ ਆਮ ਲੋਕ ਸਾਰੇ ਲੋਕ ਸਹਿਯੋਗ ਦੇਣਗੇ ਇੱਕ ਤੱਕ ਸਾਡੇ ਸਮਾਜ ਦੀ ਸਮੱਸਿਆ ਇਹ ਆ ਆਪਾਂ ਗੱਲ ਆ ਪ੍ਰਸ਼ਾਸਨ ਦੇ ਛੱਡ ਦਿੰਨਾ ਗੱਲ ਜਾ ਗੱਲਾਂ ਸਰਕਾਰ ਤੇ ਗੱਲ ਸਿਰਦਣਾ ਪਰ ਮੈਂ ਨਾਲ ਹੁੰਦੇ ਜੀ ਵੀ ਗੱਲ ਕਹਿਣਾ ਜਦੋਂ ਅਸੀਂ ਕੋਈ ਨਸ਼ਾ ਕਰਦਾ ਸਾਡੇ ਲੋਕ ਕਹਿੰਣਗੇ ਮੈਂ ਕੀ ਲੈਣਾ ਇਸ ਜਦੋਂ ਕੋਈ ਵੀ ਨਸ਼ਾ ਕਰਦਾ ਜਿੱਥੇ ਕੋਈ ਨਸ਼ਾ ਸਾਨੂੰ ਸਾਰਿਆਂ ਨੂੰ ਸਾਥ ਦੇਣਾ ਚਾਹੀਦਾ ਸਾਨੂੰ ਇਹ ਸਮਝਣਾ ਚਾਹੀਦਾ ਵੀ ਇਹ ਸਾਡੀ ਕ੍ਰਿਤੀ ਹੈ ਅਸੀਂ ਸਾਥ ਦਈਏ ਅਸੀਂ ਆਪਣੇ ਤਰੀਕੇ ਨਾਲ ਅਸੀਂ ਇਸ ਜੀ ਦਾ ਲਹਿਰ ਦਾ ਹਿੱਸਾ ਬਣੀ ਹੈ ਜ਼ਿਆਦਾਤਰ ਜਿਹੜੀ ਸਾਡੀ ਸਮੱਸਿਆ ਨਾ ਇਸ ਕਰਕੇ ਸਾਡੇ ਸੁਧਾਰ ਨਹੀਂ ਹੋ ਰਹੇ ਹਰੇਕ ਕਹਿੰਦਾ ਮੈਂ ਕੀ ਲੈਣਾ ਨਾਬੇ ਆ ਕੇ ਨਾਬਾ ਦੇਖੋ ਆਪਣਾ ਸਾਰਾ ਪੰਜਾਬ ਆ ਆਪਣਾ ਇਲਾਕਾ ਹੈ ਇੱਥੇ ਤਾਂ ਆ ਕੇ ਬਹੁਤ ਚੰਗਾ ਲੱਗਦਾ ਕਿਉਂਕਿ ਇਹ ਵਿਰਾਸਤ ਦੀ ਇਤਿਹਾਸਕ ਧਰਤੀ ਹੈ ਇਹ ਇਹਦੇ ਵਰਗੇ ਇਤਹਾਸਕ ਧਰਤੀ ਕਿੱਥੇ ਆ ਨਾਬੇ ਵਰਗੇ ਨਾਬੇ ਆ ਕੇ ਨਾਬੇ ਪਹਿਲਾਂ ਵੀ ਆਉਣੇ ਰਹੇ ਚਾਉਣੇ ਜਾਂਦੇ ਰਹੇ ਹੁਣ ਵੀ ਆਉਣੇ ਜਾਂਦੇ ਰਹੇ ਜਦੋਂ ਕੋਈ ਨੌਜਵਾਨ ਬਥੇਰੇ ਇੱਥੇ ਨਾਬੇ ਦੇ ਆਉਂਦੇ ਨੇਗੇ ਬਥੇਰੇ ਦੇ ਪੈਸੇ ਕਢਾਏ ਨੇਗੇ ਬਥੇਰੇ ਏਜੰਟਾਂ ਨੇ ਇੱਥੇ ਆ ਕੇ ਇੱਕ ਦਿੱਕਤ ਦੇ ਬਾਰੇ ਮੁਕਾਬਲਤ ਪਹਿਲਾਂ ਵੀ ਕਰਕੇ ਗਿਆ ਪਰ ਜਿਹੜੇ ਲੋਕ ਗਲਤ ਨੇ ਉਹਨਾਂ ਦਾ ਵਾ ਵਿਰੋਧ ਵੀ ਕਰਦੇ ਆ ਜਿਹੜੇ ਸਹਿਯੋਗ ਜਿੰਨਾਂ ਦਾ ਚੰਗੇ ਲੋਕਨਾਂ ਦਾ ਸਹਿਯੋਗ ਵੀ ਕਰਦੇ ਆ ਹੁਣਾਂ ਚੰਗਾ ਕੰਮ ਕੀਤਾ ਇਹਨਾਂ ਦਾ ਆਪਾਂ ਸਹਿਯੋਗ ਕਰਨ ਲਈ ਇੱਥੇ ਆਏ ਜਿਹੜੀ ਜੋਤ ਜੈਦਾ ਨੇ ਯੂਕੇ ਵਾਲੇ ਭਰਾ ਦਾ ਇਹਨਾਂ ਦਾ ਸਰਾਨ ਕੀਤਾ ਜਾ ਰਿਹਾ ਦੇ ਇਤਨੋਂ ਸਾਲਾਂ ਦੇ ਵਿੱਚ ਜਦੋਂ ਲੱਗਣੀ ਹੈ ਟਕਰਾਏ ਦੀ ਕਮਾਈ ਦੇ ਕਮੇਟੀ ਪੱਧਰ ਦੇ ਵਿੱਚ ਇਹ ਬੰਦਾ ਮੇਲਾ ਹੋਣਾ ਹੈ ਜਿਹੜੇ ਅਜੇ ਤੱਕ ਸੈੱਟ ਨਹੀਂ ਹੋਈ ਹੈ। ਦੋ ਨੰਬਰ ਗਰਾਊਂਡ 'ਤੇ ਮਾ ਹੁੰਦਾ ਰਿਹਾ ਜਿਹੜੀ ਕਹਿੰਦੀ ਸਾਡੇ ਜੀ ਦੱਸ ਦਿਓ ਉਹਨਾਂ ਨੂੰ ਵੱਖਰੇ ਤੌਰ ਤੇ ਫੋਰਨ ਤੇ ਅਫੀਸਰ ਦਿੱਤੇ ਜਾਣ। ਦੋ ਨੰਬਰ ਗਰਾਊਂਡ ਦੇ ਵਿੱਚ ਹਾਂ ਜੀ ਇਹ ਦੋਵੇਂ ਗਰਾਊਂਡ 'ਚ ਸਕੋਰ ਤੇ ਰੈਫਰੀ ਚਲੇ ਜਾਣ। ਰਵਿੰਦਰ ਵੀਰ ਸਿੰਘ ਜਲੇ ਸ੍ਰੇਸ਼ਰ ਸਾਹਿਬ ਖੇਡੂ ਜੀ ਹੈ ਜਿਹਨਾਂ ਦਾ ਕਹਿੰਦੇ ਬਹੁਤ ਬੜਾ ਤਿਆ ਸੁਚਾਰ ਹੁੰਦਾ ਹੈ ਇਹਨਾਂ ਵੀਰਾਂ ਦੇ ਕਹਿੰਦੇ ਬੱਚੇ ਪਿਆਰ ਦੇ ਆ ਰਗੜੀਏ ਟੀਮਾਂ ਚੈਰੀ ਕਰਕੇ ਰੱਖਣੀਆਂ ਹੈ ਭਾਈ ਇਧਰ ਮੋਟਰਸਾਈਕਲ ਖੜੇ ਆ ਕਿਸੇ ਦਾ ਦਿੱਤੇ ਹੀ ਨੰਬਰ ਜਾਨੀ ਦਿੱਤੇ ਆ ਇਹਨਾਂ ਨੂੰ 3 ਨੰਬਰ ਗਾਉਂ ਲੈ ਵੀ ਚੱਕੀ ਬਾਠਾਂ ਵੜਿਆ ਟੀਮਾਂ ਲਾਈਨ ਅਪ ਕਰ ਲੈ ਕੇ ਨਾ ਵਸਲ ਮਾਰ ਗਏ ਟੀਮਾਂ ਲਾਈਨ ਅਪ ਤਾਂ ਦੋਨੋਂ ਟੀਮਾਂ ਰਵਿੰਦਰ ਵੀਟੀ ਪ੍ਰੋਫੈਸਰ ਸਾਹਿਬ ਸਾਡੇ ਵਿਸ਼ੇਸ਼ ਜੋ ਜਿਹੜਾ ਅੱਜ 90 ਦੇ ਵਿੱਚ ਪਹਿਲਾ ਟੂਰਨਾਮੈਂਟ ਕਰਾਇਆ ਜਾ ਰਿਹਾ ਇਹਦੇ ਬਾਰੇ ਕੀ ਤੁਸੀਂ ਦੇਖ ਹੀ ਰਹੋਗੇ ਅੜਾ ਕੈਮਰਾ ਘੁਮਾ ਕੇ ਦੇਖੋ ਕਿਵੇਂ ਬੱਚਿਆਂ ਦੇ ਖੇਡਣ ਵਾਲਿਆਂ ਤੇ 90 ਦੀ ਜੂਸ ਤੇ ਲੋਕਾਂ ਦੇ ਵਿੱਚ ਉਤਸ਼ਾਹ ਆ ਤੇ ਐਂ ਸਾਨੂੰ ਹੁਣ ਹੁਣਾਰਾ ਮਿਲਦਾ ਰਿਹਾ ਤਾਂ ਇਸ ਤੋਂ ਵੀ ਡਬਲ ਵਾਲਾ ਮੈਚ ਕਰਾਵਾਂਗੇ ਨਾ ਕੋਈ ਜਿਹੜੇ 90 ਦੇ ਲੋ ਨੌਜਵਾਨ ਨੇ ਕਿੰਨਾ ਕੁ ਸਾਥ ਦਿੱਤਾ ਟੋਡਾ ਜੀ ਤੁਸੀਂ ਦੇਖੋ ਜੀ ਕੈਮਰਾ ਘੁਮਾ ਕੇ ਤੁਹਾਨੂੰ ਸਾਰੇ ਨੂੰ ਲੱਗ ਜਾਪੀ ਪਤਾ ਲੱਗ ਜਾਊਗਾ ਵੀ ਨਾਬੇ ਦੀ ਜੂਸ ਕਿਵੇਂ ਨਾਲ ਖੜੀ ਆ ਤੇ ਪਲੇਅਰ ਦੀਆਂ ਟੀਮਾਂ ਘਟੋ ਘਟ 40 ਟੀਮਾਂ ਆ ਚੁੱਕੀਆਂ ਨੇ ਸਾਡੇ ਕੋਲੇ ਜਿਹਨਾਂ ਦੀ ਐਂਟਰੀ ਹੋ ਚੁੱਕੀ ਹੈ ਕਿੱਥੋਂ ਕਿੱਥੋਂ ਆਈਆਂ ਨੇ ਟੀਮਾਂ ਜੀ ਟੀਮਾਂ ਜੀ ਹਰਿਆਣੇ ਚੋਂ ਜੂਪੀ ਚੋਂ ਵੀ ਪਹੁੰਚੂ ਕੇ ਆ ਕਿ ਟੀਮ ਪਟਿਆਲਾ ਬਾਕੀ ਪੰਜਾਬ ਦੇ ਲਗ ਵਖ ਵਖ ਜ਼ਿਲ੍ਹਿਆਂ ਚੋਂ ਆਈਆਂ ਹੋਣ ਟੀਮਾਂ ਜੀ ਜਿਹੜਾ ਇਹਦਾ 90 ਦੇ ਨੌਜਵਾਨ ਨੇ ਪੰਜਾਬ ਦੇ ਮਤਲ ਨਸ਼ਾ ਵੱਲ ਜਾ ਰਹੇ ਨੇ ਇਹਨੂੰ ਕੀ ਕਹਿੰਦੇ ਹੋ ਦੇਖੋ ਜ ਤੇ ਤਾਂ ਹੀ ਇਹ ਗਰਾਊਂਡ ਵਿੱਚ ਜਿਹ ਜੋ ਨੌਜਵਾਨਾਂ ਨੇ ਜੋਰ ਦਿਖਾਇਆ ਰਹੇ ਨੇ ਅੱਜ ਜਿਹੜੀ ਵੇਜੀ ਅੱਜ ਜਿਹੜਾ ਪ੍ਰੋਗਰਾਮ ਹੈ ਟੂਰਨਾਮੈਂਟ ਦਾ ਕੱਪ ਰੱਖਿਆ ਗਿਆ ਠੀਕ ਹੈ ਨਾ ਇਹ ਦੇਖੋ ਅਸੀਂ ਨਾਭੇ ਦੇ ਵਿੱਚ ਸਾਡੇ ਜਿਹੜਾ ਇਤਿਹਾਸਕ ਸ਼ਹਿਰ ਨਾਭਾ ਇਹ ਆਲੇ ਦੁਆਲੇ ਸਾਰੇ ਸ਼ਹਿਰਾਂ ਦੇ ਵਿੱਚ ਇੱਕ ਨਾਮ ਬਣਿਆ ਹੈ ਜਿਹੜਾ ਨਾਭਾ ਸ਼ਹਿਰ ਅਸੀਂ ਇਹ ਚਾਹੁੰਦੇ ਆ ਵੀ ਨਾਬੇ ਦਾ ਨਾਮ ਹੋਰ ਚਮਕੇ ਸਾਡੇ ਸ਼ਹਿਰ ਦੇ ਵਿੱਚ ਜਿਹੜੇ ਨੌਜਵਾਨ ਨੇ ਉਹ ਨਸ਼ੇ ਵੱਲ ਰੁਝਾਨ ਜ਼ਿਆਦਾ ਕਰ ਰਹੇ ਨੇ ਅਸੀਂ ਉਹਨਾਂ ਨੂੰ ਇਹ ਚਾਹੁੰਦੇ ਆ ਵੀ ਕਿ ਉਹ ਖੇਡਾਂ ਨੂੰ ਦੇਖ ਕੇ ਖੇਡਾਂ ਵੱਲ ਨੂੰ ਅੱਗੇ ਆਉਣ ਤੇ ਖੇਡਾਂ ਖੇਡਣ ਤੇ ਆਪਣੇ ਪੰਜਾਬ ਦਾ ਤੇ ਨਾਬੇ ਸ਼ਹਿਰ ਦਾ ਨਾਮ ਰੋਸ਼ਨ ਕਰਨ। ਜਿਸ ਕੋਲ ਸਿਸਾਉ ਤੋਂ ਅੱਡਾ ਬਹੁਤ ਯੋਗਦਾਨ ਰਿਹਾ ਇਸ ਮੈਚ ਜੀ ਪਹਿਲਾਂ ਤਾਂ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੇ ਯੋਗਦਾਨ ਦੀ ਗੱਲ ਕਰੀਏ ਮੇਰਾ ਬਹੁਤ ਘੱਟ ਯੋਗਦਾਨ ਹੈ ਇਸ ਜੋ ਵੀ ਅੱਜ ਪਹਿਲਾ ਵਾਲੀਬਾਲ ਕੱਪ ਹੋ ਰਿਹਾ ਸਾਰਾ ਜਿਹੜਾ ਯੋਗਦਾਨ ਹੈ ਜਿਹੜਾ ਸਾਰਾ ਸ਼ਰੈ ਹੈ ਉਹ ਮੇਰੇ ਭਰਾ ਰਵੀ ਦਾ ਉਹਦੀ ਪੂਰੀ ਟੀਮ ਜੈਲੀ ਭਰਾ ਦਾ ਤੇ ਰਵੀ ਵੀਰ ਦੇ ਛੋਟੇ ਭਰਾ ਦਾ ਸਭ ਤੋਂ ਵੱਡਾ ਹੋਰ ਯੋਗਦਾਨ ਹੈ ਕਿ ਉਹਨਾਂ ਨੇ ਸਾਰੇ ਜਿੰਨੇ ਵੀ ਯੂਥ ਇਹਨੂੰ ਇਕੱਠਾ ਕੀਤਾ ਕੱਲ ਜਿਵੇਂ ਆਪਾਂ ਤੁਹਾਡੇ ਵੱਲੋਂ ਇੱਕ ਵੀਡੀਓ ਵਾਇਰਲ ਹੋਈ ਸੀ ਕਿ ਜੈਲੀ ਵੀਰ ਜੀ ਉਹਨਾਂ ਨੇ ਸਾਰੇ ਨਾਂਬੇ ਨੂੰ ਸੱਦਾ ਦਿੱਤਾ ਉਹਦੇ ਵਿੱਚ ਇਹਨਾਂ ਨੇ ਇੱਕ ਬਹੁਤ ਅੱਛੀ ਗੱਲ ਕਹੀ ਕਿ ਇਹੋ ਜਿਹੇ ਪ੍ਰੋਗਰਾਮਾਂ ਦੇ ਵਿੱਚ ਜੇ ਨੌਜਵਾਨ ਅੱਗੇ ਆਉਂਦੇ ਨੇ ਤਾਂ ਜੋ ਨਸ਼ਾ ਉਹ ਉਹਦਾ ਕੋਈ ਨਾਮੋ ਨਿਸ਼ਾਨ ਨਹੀਂ ਰਹਿੰਦਾ ਤਾਂ ਜਿਵੇਂ ਮੈਂ ਅਕਸਰ ਕਹਿੰਦਾ ਕਿ ਜਿਹੜਾ ਨਾਪਾ ਇੱਕ ਛੋਟੀ ਕਾਂਸੀ ਹੈ ਇਹ ਧਾਰਮਿਕ ਬਿਰਤੀ ਵਾਲਾ ਸ਼ਹਿਰ ਹੈ ਤਾਂ ਅੱਜ ਆ ਕੇ ਵੇਖਣ ਉਹ ਸੰਸਥਾਵਾਂ ਜੋ ਧਾਰਮਿਕ ਨੇ ਜਾਂ ਜੋ ਸਮਾਜ ਸੇਵੀ ਨੇ ਕਿ ਯੂਥ ਦਾ ਵੀ ਸ਼ਹਿਰ ਹੈ ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਉਹ ਜੀਆਂ ਸੰਸਥਾਵਾਂ ਨੂੰ ਅਪੀਲ ਕਰਦਾ ਕਿ ਅਜਿਹੇ ਜੋ ਨੌਜਵਾਨ ਨੇ ਉਹਨਾਂ ਦਾ ਵੱਧ ਤੋਂ ਵੱਧ ਸਾਥ ਦੇ। ਕਿ ਅਨਾਊਂਸਮੈਂਟਸ ਹੋ ਰਹੀਆਂ ਸੀ ਕਿ ਹਾਂਜੀ ਜੋ ਅਗਲੇ ਸਾਲ ਮੈਚ ਹੋਊਗਾ ਵੀ ਉਹਦੇ ਵਿੱਚ ਮੈਂ ਆਪਣੇ ਵੱਲੋਂ ਕੁਝ ਕਰਾਂ ਤਾਂ ਉਹ ਇੱਕ ਅਨਾਊਂਸਮੈਂਟ ਹੈ। ਜਾਦਵੀ ਰਵੀਵੀਰ ਹਨੀ ਕੋਈ ਕੱਪ ਕਰਨਗੇ ਤਾਂ ਉਹਦੇ ਵਿੱਚ ਜੋ ਪਹਿਲੇ ਇਨਾਮ ਰਕਸ਼ੀ ਹੋਗੀ ਉਹ ਮੋਟਰਸਾਈਕਲ ਦੀ ਹੋਊਗੀ ਆਪਣੇ ਵੱਲੋਂ। ਜੋ ਦੂਸਰੀ ਆਉਂਦੀ ਹੈ ਜੋ ਦੂਸਰੀ ਮੋਟਰਸਾਈਕਲ ਦੀ ਹੋਗੀ ਪਹਿਲੀ ਪਹਿਲਾ ਹੀ ਸਾਈਕਲ ਦੂਸਰਾ ਜਿਵੇਂ ਵੀ ਕਮੇਟੀ ਦੇ ਮੈਂਬਰ ਬਣਨਗੇ ਜਾਂ ਕਿ ਪਹਿਲਾ ਤੇ ਦੂਜਾ ਜੋ ਵੀ ਨਾਮ ਹੋਊਗਾ ਉਹ ਮੇਰੇ ਵੱਲੋਂ ਮੇਰੀ ਸੰਸਥਾ ਡਿਵਾਈਨ ਐਂਜਲ ਵੱਲੋਂ ਅੱਜ ਤੋਂ ਸਪਾਂਸਰ ਹੈ ਤੇ ਮੈਂ ਨਾਲ ਲੱਗਦੇ ਜਿੰਨੇ ਵੀ ਪਿੰਡ ਨੇ ਨਾਭੇ ਦੇ ਉਹਨਾਂ ਦੇ ਯੂਥ ਨੂੰ ਕਹੂੰਗਾ ਕਿ ਰਵੀ ਭਰਾ ਨਾਲ ਮਿਲ ਕੇ ਇਹ ਜੇ ਪ੍ਰੋਗਰਾਮ ਹਰ ਪਿੰਡ ਚ ਚੱਲਣ ਜਿੰਨਾ ਵੀ ਮੇਰੇ ਸਹਿਯੋਗ ਦੀ ਲੋੜ ਹੈ ਮੈਂ ਤਿਆਰ ਹਾਂ ਲੋਕਾਂ ਨੂੰ ਪਿਆਰ ਸਾਰਿਆਂ ਨੂੰ ਪਿਆਰ ਬਹੁਤ ਬਹੁਤ ਧੰਨਵਾਦ ਸਾਈਡ ਤੇ ਆ ਸਾਈਡ ਤੇ ਥੋੜਾ ਸਾਡਾ ਸਾਈਡ ਤੇ ਰੋ ਆਪਣੇ ਬੰਦੇ ਬਿਨਾ ਆਪਣੇ ਵਾਲੇ ਯਾਰ ਆਪਣੇ ਅਰੇ ਮਾੜਾ ਸਾਡ ਤੇ ਹੋਰੀ ਆਉਂਦੀ ਆਰਿਆ ਦੇ ਨਾਲ ਜਿਹੜੀ ਜਾਨ ਮੈਦਾਨ ਜਿੱਤੀ ਆ ਰਹੀ ਹੈ ਬੜਾ ਬੜਾ ਧੰਨਵਾਦ ਇਧਰ ਪ੍ਰਿੰਸੀਪਲ ਸਾਹਿਬ ਵੀ ਗਰਾਉਂਡ ਵਿੱਚ ਆ ਗਏ ਸਨ ਸਰਦਾਰ ਸਰਦਾਰ ਧੰਨਾ ਸਿੰਘ ਜੀ ਪ੍ਰਿੰਸੀਪਲ ਸਾਹਿਬ ਆਪਾਂ ਨਾਲ ਉਹ ਵੀ ਵਿਸ਼ੇਸ਼ ਤੌਰ ਤੇ ਪੁੱਜੇ ਆ ਧੰਨਵਾਦ ਕਰਦੇ ਆ ਸੁਨਹਿਰ ਕ੍ਰਿਸ਼ਨ ਗੌਲ ਜੀ ਹਰ ਬੋਲੋ ਸੋਨਿਆ ਲਵੀ ਸੁਖਲਾ ਬਰਿੰਦਰ ਜੋ ਭਰਾਨਾ ਕਰਵਾਣ ਦੇ ਬਿੰਦਾਂ ਤੋਂ ਜੋਮਾਦੀ ਵਾਲਾ ਭਰਾ ਸਾਡਾ ਕਹਿੰਦਾ ਸਵਾਮੀ ਦੇ ਵਲੋਸੀ ਵਾਲਾ ਤੇ ਬੱਗਾ ਸਰਪੰਚ ਕਹਿੰਦਾ ਇਹ ਪਹਿਲਵਾਨ ਦਮਸਰ ਦਾ ਜਿਹੜੇ ਐਨ ਸਕੋਰ ਕਰਕੇ ਗਰਾਉਂਡ ਵਿੱਚ ਲੈ ਕੇ ਆਇਆ ਹੈ ਧੰਨਵਾਦ ਕੱਲੇ ਕੱਲੇ ਵੀਰ ਦਾ ਸਭੀ ਧੰਨਵਾਦ ਕਰਦੇ